ਹਾਂਜੀ ਬਈ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Archana Makwana ਦੀ ਤੇ ਕੰਗਣਾ ਦੀ, ਜੋ ਕਿ ਇਹ ਕੱਲ ਦੀ ਵੀਡੀਓ ਆ ਬਈ, ਜਿਹਦੇ ਵਿੱਚ ਕਿ ਉਹ ਅੰਮ੍ਰਿਤਸਰ ਮੱਥਾ ਟੇਕਣ ਜਾਂਦੀਆਂ ਕੰਗਣਾ ਤੇ Archana Makwana। ਤੇ ਜੋ Archana Makwana ਉੱਥੇ ਬਈ, ਜੋ ਆਪਾਂ ਕਹਿ ਦਈਏ ਉਹਨੂੰ, ਜਿਵੇਂ ਆਪਾਂ ਕਹਿੰਦੇ ਆ ਯੋਗਾ ਕਰਦੀ ਸੀ। ਯੋਗਾ ਕੀ ਉਹਨੇ ਪੈਰਾਂ ਵਾਲਾ ਪਾਸਾ ਆਪਣਾ, ਜਿਵੇਂ ਆਪਾਂ ਕਹਿ ਦਈਏ ਦਰਬਾਰ ਸਾਹਿਬ ਬੰਨੀ ਉੱਪਰ ਨੂੰ ਕਰਕੇ ਤੇ ਉਹ ਬਈ ਯੋਗਾ ਕਰ ਰਹੀ ਸੀ। ਤੇ ਇਹ ਬਈ ਵੀਡੀਓ ਆ ਕੱਲ ਦੀ, ਜੋ ਕਿ ਇਹ ਸਰਾਸਰ ਸਾਰੇ ਆਪਾਂ ਸਮਝਦੇ ਆਂਗੇ ਵੈਸੇ ਤਾਂ ਵੀ ਇਹ ਸਾਫ਼ ਬਈ ਗਲਤ ਆ, ਕਿਉਂਕਿ ਗੁਰਦੁਆਰਾ ਸਾਹਿਬ ਜਾ ਕੇ ਕੋਈ ਵੀ ਬੰਦਾ ਆਪਾਂ ਪਹਿਲਾ ਨੰਬਰ ਦਾ ਯੋਗਾ ਨਹੀਂ ਕਰ ਸਕਦਾ। ਵੈਸੇ ਵੀ ਉਹ ਲਿਖੀਆਂ ਪੜ੍ਹੀਆਂ ਦੋਨੇ, ਪਰ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਆਪਾਂ ਐਡੇ ਵੱਡੇ ਦਰਬਾਰ ਸਾਹਿਬ ਦੇ ਲੋਕ ਅੱਗੇ ਜਾ ਕੇ ਸਿਰ ਝੁਕਾਉਂਦੇ ਆ ਤੇ ਆਪਾਂ ਜਾ ਕੇ ਉੱਥੇ ਯੋਗਾ ਕਰਦੇ ਆ, ਇਹ ਸਾਫ਼ ਗਲਤ ਆ ਬਈ। ਤੇ ਆਪਣਾ ਇਹੀ ਅੱਜ ਦੀ ਆਪਣੀ ਵੀਡੀਓ ਆ ਕੰਗਣਾ ਰਣੌਤ ਤੇ ਆਪਣੀ Archana Makwana ਤੇ, ਵੀ ਉਹਨਾਂ ਨੂੰ ਇਹ ਸੋਚਣਾ ਸਮਝਣਾ ਚਾਹੀਦਾ। ਤੇ ਹੁਣ ਉਹ ਮੰਗੀ ਜਾਂਦੀ ਹੈ ਗਲਤੀ ਵੀ ਮੇਰੇ ਤੋਂ ਇੱਥੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ, ਹੱਥ ਜੋੜ ਜੋੜ ਕੇ, ਕਿਉਂਕਿ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਆਪਾਂ ਦੇਖੀ ਸੀ। ਤੇ ਆਪਣਾ ਬਈ ਇਹੀ ਕਹਿਣਾ ਚਾਹੁੰਦੇ ਆ, ਇਹ ਜੋ ਕੰਗਣਾ ਰਣੌਤ ਆ, ਇਹਨੇ ਕੀ ਕਰਿਆ ਸੀ ਅੱਜ ਤੋਂ ਪਹਿਲਾਂ ਆਪਾਂ ਨੂੰ ਪਤਾ ਹੈਗਾ, ਪੰਜ ਸੱਤ ਦਿਨਾਂ ਦੀ ਵੀਡੀਓ ਆ ਜੋ ਇਹਨਾਂ ਤੇ ਕੁਲਵਿੰਦਰ ਕੌਰ ਜੋ ਆਰਮੀ ਦੀ ਕੁੜੀ ਸੀ, ਇਹ ਏਅਰਪੋਰਟ ਦੀ ਖਬਰ ਆ, ਉੱਥੇ ਇਹਨਾਂ ਦੇ ਥੱਪੜ ਵੱਜਿਆ ਸੀ। ਪਹਿਲਾਂ ਵੀ ਇਹਨੇ ਹੰਗਾਮਾ ਕਰਵਾਇਆ ਸੀ, ਕਿਉਂਕਿ ਆਪਣੇ ਪੰਜਾਬ ਵਾਸਤੇ ਬਹੁਤ ਇਹਨੇ ਕਿੰਨੇ ਵਾਰੀ ਹੰਗਾਮੇ ਹੋ ਗਏ। ਇਹਨੂੰ ਸੋਚਣੀ ਚਾਹੀਦੀ ਹੈ ਵੀ ਮੈਂ ਇੱਥੇ ਜਾ ਕੇ ਕੀ ਕਰਵਾ ਰਹੀ ਹਾਂ, ਕਿਉਂਕਿ ਇਹ ਵੀ ਇਹਦੇ ਨਾਲ ਸੀ। ਜਦੋਂ ਆਪਣੇ ਕੋਈ ਨਾਲ ਜਾਂਦਾ, ਆਪਾਂ ਜੇ ਦੋ ਜਣੇ ਆ, ਦੂਜੇ ਨੂੰ ਦੱਸ ਤਾਂ ਸਕਦੇ ਆ ਨਾ ਵੀ ਤੂੰ ਇਹ ਗਲਤ ਕਰ ਰਿਹਾ। ਇਹ ਸਾਫ਼ ਸਾਫ਼ ਬਈ ਪਤਾ ਲੱਗਦਾ ਵੀ ਗਲਤ ਆ ਇਹ, ਤੇ ਇਹਨਾਂ ਤੇ ਇਨਕੁਆਇਰੀ ਵੈਸੇ ਹੋ ਵੀ ਰਹੀ ਆ ਤੇ ਇਹਨਾਂ ਤੇ ਪਰਚਾ ਵੀ ਹੋਣਾ ਚਾਹੀਦਾ, ਆਪਾਂ ਤਾਂ ਇਹ ਕਵਾਂਗੇ। ਕਿਉਂਕਿ ਐਸ ਲੋਟ ਲੋਕ ਜੇ ਅੱਜ ਐਂ ਕਰਦੇ ਆ ਯਾਰ, ਐਡਾ ਵੱਡਾ ਧਾਮ ਆ, ਆਪਾਂ ਉੱਥੇ ਤਾਂ ਉਹੀ ਡਰਦਾ ਬੰਦਾ ਨਹਾ ਧੋ ਕੇ ਜਾਂਦਾ ਵੀ ਮੇਰੇ ਤੋਂ ਕੋਈ ਗਲਤੀ ਨਾ ਹੋ ਜੇ, ਸੁੱਚਾ ਹੋ ਕੇ ਜਾਂਦਾ। ਤੇ ਇਹ ਜਾ ਕੇ ਉੱਥੇ ਇਹੋ ਜਿਹਾ ਕੁਛ ਕਰਦੇ ਆ। ਊਂ ਵੈਸੇ ਪੜ੍ਹਦੇ ਲਿਖੇ, ਇਹ ਪੜ੍ਹਦੇ ਹੈਗੇ ਤੇ ਆਪਾਂ ਕਹਿੰਦੇ ਪੜ੍ਹੇ ਲਿਖੇ ਇਨਸਾਨ ਆ, ਜੋ ਮਾੜਾ ਮੋਟਾ ਸੋਚਣ ਸਮਝ ਬੰਦੇ ਨੂੰ ਸੂਝ-ਬੂਝ ਹੋਣੀ ਚਾਹੀਦੀ ਆ। ਆਪਣੇ ਆਪ ਨੂੰ ਇਹ ਸਟਾਰ ਸਮਝਦੇ ਆ ਜਾਂ ਕੁਝ ਵੀ ਸਮਝਦੇ ਆ, ਜੋ ਕੰਗਣਾ ਰਣੌਤ ਆ ਤੇ ਇਹ ਇਹਨਾਂ ਨੂੰ ਸੋਚਣਾ ਸਮਝਣਾ ਚਾਹੀਦਾ ਵੀ ਆਪਾਂ ਜਾ ਕੇ ਉੱਥੇ ਕਰ ਕੀ ਰਹੇ ਆ ਅੰਮ੍ਰਿਤਸਰ ਜਾ ਕੇ। ਤੇ ਆਪਣੀ ਬਈ ਅੱਜ ਦੀ ਅਪਡੇਟ ਇਹੀ ਹੈ, ਜੋ ਵੀ ਆਪਣਾ ਭਰਾ ਨਵੇਂ ਚੈਨਲ ਤੇ ਆਊ- ਆਇਆਗਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਧੰਨਵਾਦ ਜੀ, thank you.